ਤੁਹਾਡੀ ਸਟੇਟਮੈਂਟ ਇਹ ਕਰੀ ਕਿ ਪੁਲਿਸ ਥਾਣੇ 'ਚ ਪੈਸੇ ਲੈ ਜਾਂਦੇ ਆ। ਮੈਂ ਕਹਾਂਗਾ ਪੁਲਿਸ ਵਾਲਿਓ, ਪ੍ਰਸ਼ਾਸਨ ਨੂੰ, ਡੀਜੀਪੀ ਪੰਜਾਬ ਨੂੰ ਅੱਜ ਸਾਬਤ ਕਰ ਦਿਓ ਕਿ ਵਾਕਈ ਪੁਲਿਸ 'ਚ ਪੈਸੇ ਚੱਲਦੇ ਆ, ਕਿ ਉੱਥੇ ਫੈਸਲੇ ਬਦਲ ਦਿੱਤੇ ਜਾਂਦੇ ਆ, ਕਿ ਗੁਰੂ ਗ੍ਰੰਥ ਸਾਹਿਬ ਵਰਗੇ ਅਹਿਮ ਕੇਸਾਂ ਤੇ ਵੀ ਰਿਸ਼ਵਤ ਰਿਸ਼ਵਤ ਖਾਧੀ ਜਾਂਦੀ ਹੈ। ਇਹ ਡੀਜੀਪੀ ਸਾਬਤ ਕਰ ਦੇਵੇ। ਪੰਜਾਬ ਦੇ ਜਿਹੜੇ ਜਗਤਪ੍ਰੀਤ ਸਿੰਘ ਭੁੱਲਰ ਸਾਹਿਬ, ਬੈਂਸ ਸਾਹਿਬ, ਜੁਨੇਜਾ ਜੀ, ਇਹ ਜਿਹੜੀ ਟੀਮ ਬਣੀ ਹੈ, ਇਹ ਸਾਰੀ ਦੀ ਸਾਰੀ ਟੀਮ ਅੱਜ ਕਰੇ ਖੁਲਾਸਾ ਕਿ ਤੁਸੀਂ ਪੈਸੇ ਲੈ ਕੇ ਮੁੱਕਰੋਗੇ ਕਿ ਗੁਰੂ ਗ੍ਰੰਥ ਸਾਹਿਬ ਜੀ ਦਾ ਇਨਸਾਫ ਕਰੋਗੇ। ਇਸ ਲਈ ਇਹ ਜਿਹੜੇ ਡਰਾਮੇ ਤੁਸੀਂ ਕਰ ਰਹੇ ਹੋ ਨਾ, ਹੁਣ ਅਕਾਲ ਤਖਤ ਸਾਹਿਬ ਨੂੰ ਤੁਹਾਨੂੰ ਢਾਲ ਨਹੀਂ ਸੀ ਬਣਾਉਣਾ ਚਾਹੀਦਾ। ਸ੍ਰੀ ਅਕਾਲ ਤਖਤ ਸਾਹਿਬ ਨੂੰ, ਜਥੇਦਾਰ ਸਾਹਿਬ ਨੂੰ, ਹੁਕਮਨਾਮਿਆਂ ਨੂੰ ਤੁਹਾਨੂੰ ਢਾਲ ਬਣਾ ਕੇ ਦੋਸ਼ੀ ਨਹੀਂ ਸੀ ਬਚਾਉਣੇ ਚਾਹੀਦੇ। ਅੱਜ ਤੇ ਇਹ ਫੈਸਲਾ ਆਉਣਾ ਚਾਹੀਦਾ ਸੀਗਾ ਕਿ ਸਰਕਾਰ ਨੇ ਵਧੀਆ ਕੰਮ ਕਰ ਦਿੱਤਾ ਕਿ ਜਿਹੜਾ ਨਾ ਕੈਪਟਨ ਸਰਕਾਰ ਨੇ ਕੀਤਾ, ਨਾ ਚੰਨੀ ਸਰਕਾਰ ਨੇ ਕੀਤਾ, ਉਹ ਮਾਨ ਸਰਕਾਰ ਨੇ ਕਰ ਦਿੱਤਾ। ਇਹਦੀ ਸ਼ਲਾਘਾ ਬਣਦੀ ਸੀ ਇਸ ਗੱਲ ਦੀ।